ਦੋਸਤੋ, Faridkot khabarnama ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਾਂਗੇ ਭਾਨਾ ਸਿੱਧੂ ਮਸਲੇ ਤੇ, ਕਿਉਂਕਿ ਲਗਾਤਾਰ ਉਹ ਏਜੰਟਾਂ ਤੋਂ ਪੈਸੇ ਵਾਪਸ ਕਰਾ ਰਿਹਾ ਸੀ, ਪਰ ਉਸ ਦੇ ਉੱਤੇ ਇੱਕ ਮਾਮਲਾ ਦਰਜ ਕੀਤਾ ਗਿਆ 10,000 ਦੇ ਪੈਸੇ ਮੰਗਣ ਦਾ। ਇਸ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਸਿੱਖ ਨੌਜਵਾਨ ਸਰਨਜੀਤ ਸਰਾਂ ਨੇ, ਜੋ ਲਗਾਤਾਰ ਹੀ ਜਿਹੜਾ ਹੈਗਾ ਪੰਜਾਬ ਦੇ ਮੁੱਦਿਆਂ ਤੇ ਬੋਲਦੇ ਰਹਿੰਦੇ ਨੇ ਫੇਸਬੁੱਕ ਅਕਾਊਂਟ ਉੱਪਰ ਵੀ, ਤੇ ਲਗਾਤਾਰ ਕੋਈ ਹੋਰ ਮੁੱਦਿਆਂ ਉੱਪਰ ਵੀ, ਜਿਵੇਂ ਕਿ ਲਗਾਤਾਰ ਪੰਜਾਬ ਦੇ ਸੰਘਰਸ਼ ਚੱਲਣ, ਉਹਨਾਂ ਵਿੱਚ ਵੀ ਸਾਥ ਦਿੰਦੇ ਰਹੇ ਨੇ। ਸਰਨਜੀਤ ਸਿੰਘ ਜੀ, ਪਹਿਲਾਂ ਤਾਂ Faridkot khabarnama ਤੇ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਗੱਲ ਕਰੀਏ ਇਸ ਮਸਲੇ ਦੀ ਵੀ ਭਾਨਾ ਸਿੱਧੂ ਨੂੰ ਕਿਉਂ ਇਹ ਜਿਹੜਾ ਮੁੱਦਾ ਚੁੱਕਣਾ ਪਿਆ ਤੇ ਅੱਜ ਜਿਹੜਾ ਉਸ ਨੂੰ ਜੇਲ੍ਹ ਜਾਣਾ ਪਿਆ।
ਦੇਖੋ, ਭਾਨਾ ਸਿੱਧੂ ਚੜ੍ਹਦੀ ਕਲਾ ਵਾਲਾ ਨੌਜਵਾਨ ਆ। ਪਹਿਲਾਂ ਵੀ ਜੇਲ੍ਹ ਗਿਆ, ਕੋਈ ਉਹ ਅੱਜ ਪਹਿਲੀ ਵਾਰ ਨਹੀਂ ਗਿਆ, ਪਹਿਲਾਂ ਵੀ ਗਿਆ, ਅੱਜ ਵੀ ਗਿਆ। ਅੱਜ ਵੀ ਉਹਨੇ ਜੇਲ੍ਹ ਜਾਣ ਵੇਲੇ ਇੱਕੋ ਹੀ ਗੱਲ ਕਹੀ ਹੈ ਕਿ ਮੈਂ ਚੜ੍ਹਦੀ ਕਲਾ 'ਚ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਫਿਰ ਵੀ ਮੁੱਦੇ ਚੁੱਕੂੰਗਾ, ਪੰਜਾਬ ਦੇ ਚੁੱਕੂੰਗਾ, ਠੱਗ ਏਜੰਟਾਂ ਦੇ ਖਿਲਾਫ ਮੁੱਦੇ ਚੁੱਕੂੰਗਾ। ਤੇ ਮੁੱਦਾ ਚੁੱਕਣਾ ਕਿਉਂ ਪਿਆ? ਕਿਉਂਕਿ ਸਰਕਾਰਾਂ ਇਸ ਮੁੱਦਿਆਂ ਤੇ ਅਲਰਟ ਨਹੀਂ, ਇਸ ਮੁੱਦਿਆਂ ਵੱਲ ਧਿਆਨ ਹੀ ਨਹੀਂ ਦੇ ਰਹੀਆਂ। ਨਾ ਸਰਕਾਰਾਂ ਨਸ਼ੇ ਵੱਲ ਧਿਆਨ ਦੇ ਰਹੀਆਂ। ਜਿਹੜਾ ਪ੍ਰਵਿੰਦਰ ਝੋਟਾ, ਉਹਨੂੰ ਕਿਉਂ ਮੁੱਦੇ ਚੱਕਣੇ ਪੈਂਦੇ ਆ? ਉਹਨੂੰ ਕਿਉਂ ਲੋਕਾਂ ਦੇ ਘਰਾਂ 'ਚ ਜਾ ਕੇ ਜਿਹੜਾ ਉਹ ਤਾਂ ਹਜੇ ਕੈਪਸੂਲਾਂ 'ਚ ਹੀ ਉਲਝਿਆ ਪਿਆ ਉਹ ਤਾਂ ਵਿਚਾਰਾ, ਉਹਨੂੰ ਤਾਂ ਕੈਪਸੂਲਾਂ ਗੋਲੀਆਂ 'ਚ ਹੀ ਉਲਝਾ ਰੱਖਿਆ ਇਹਨਾਂ ਨੇ, ਚਿੱਟਾ ਉਹ ਕਿੱਥੋਂ ਬੰਦ ਕਰਨਾ? ਠੀਕ ਹੈ ਨਾ, ਉਸ ਮਸਲੇ ਤੇ ਤਾਂ ਉਹਨੂੰ ਆਉਣ ਹੀ ਨਹੀਂ ਦਿੰਦੇ। ਸੋ ਮਸਲਾ ਇਹੀ ਆ ਕਿ ਜੇ ਸਰਕਾਰਾਂ, ਪ੍ਰਸ਼ਾਸਨ ਇਹਨਾਂ ਗੱਲਾਂ ਵੱਲ ਧਿਆਨ ਦੇਵੇ। ਹੁਣ ਆਮ ਤੌਰ ਤੇ ਠੱਗ ਏਜੰਟਾਂ ਦੇ ਜਿਹੜੇ ਠੱਗੀ ਵੱਜਦੀ ਹੈ ਜਿਨ੍ਹਾਂ ਦੇ ਨਾਲ, ਉਹ ਬੰਦਾ ਸਾਰਿਆਂ ਨਾਲੋਂ ਪਹਿਲਾਂ ਕੀ ਕਰਦਾ? ਉਹ ਸਾਰਿਆਂ ਨਾਲੋਂ ਪਹਿਲਾਂ ਤਾਂ ਸ਼ਰਮ ਮੰਨਦਾ ਕਿ ਯਾਰ ਮੈਂ ਕਿਸੇ ਨਾਲ ਕੀ ਗੱਲ ਕਰੂੰਗਾ, ਮੇਰੇ ਨਾਲ ਠੱਗੀ ਵੱਜ ਗਈ। ਲੋਕ ਵੀ ਅੱਜ ਕੱਲ੍ਹ ਇਹੋ ਜਿਹੇ, ਠੱਗੀ ਵੱਜੇ, ਕੋਈ ਆ ਦੱਸੇ ਕਿਸੇ ਨੂੰ ਵੀ ਹਾਂ ਭਾਈ ਮੇਰੇ ਨਾਲ ਠੱਗੀ ਵੱਜ ਗਈ, ਉਹ ਕਹਿੰਦਾ ਬਸ ਕਰਾ ਲਈ। ਮਤਲਬ ਆਹ ਹਕੀਕਤ ਆ ਆਪਣੇ 'ਚ। ਆਪਾਂ ਅਗਲੇ ਨੂੰ ਹੌਸਲਾ ਤਾਂ ਕੀ ਦੇਣਾ, ਆਪਾਂ ਅਗਲੇ ਨੂੰ ਇਹ ਗੱਲ ਕਹਿੰਦੇ ਕਿ ਬਸ ਦੱਸਿਆ ਹੁੰਦਾ ਤਾਂ ਨਾ ਹੁੰਦਾ, ਹੋ ਸਕਦਾ ਜੇ ਦੱਸਿਆ ਹੁੰਦਾ ਫਿਰ ਵੀ ਵੱਜ ਜਾਂਦੀ ਫੇਰ। ਹੁਣ ਠੱਗ ਏਜੰਟ ਨੇ ਠੱਗੀ ਮਾਰ ਲਈ, ਆਮ ਬੰਦੇ ਨੇ ਕੀ ਕਰਨਾ? ਆਮ ਬੰਦੇ ਨੇ ਉਦੋਂ ਬਾਅਦ ਜਾਣਾ ਪ੍ਰਸ਼ਾਸਨ ਕੋਲੇ। ਪ੍ਰਸ਼ਾਸਨ ਕੋਲੇ ਜਾਊ, FIR ਕਰਾਊ, ਤੇ ਪ੍ਰਸ਼ਾਸਨ ਨੇ ਕੀ ਕਹਿਣਾ ਅੱਗੋਂ? ਪ੍ਰਸ਼ਾਸਨ ਨੇ ਕਹਿਣਾ ਤੇ ਕਰਦੇ ਆ ਜੀ, ਪਹਿਲਾਂ ਤਾਂ ਕੁੱਤੇ ਭਕਾਈ ਕਰਾਉਣੀ ਆ, ਅੱਜ ਮਿਲਦੇ ਆ, ਕੱਲ੍ਹ ਮਿਲਦੇ ਆ, ਠੀਕ ਆ। ਫਿਰ ਉਦੋਂ ਬਾਅਦ ਪ੍ਰਸ਼ਾਸਨ ਨੇ ਕਹਿਣਾ ਜੀ ਸਾਨੂੰ ਪੁੱਛ ਕੇ ਦਿੱਤੇ ਸੀ। ਮਤਲਬ ਇਹ ਅੰਦਰ ਖਾਤੇ ਵਾਲੀਆਂ ਗੱਲਾਂ ਸ਼ਰੇਆਮ ਆਪਾਂ ਮਤਲਬ ਰਿਕਾਰਡਿੰਗ ਨਹੀਂ ਦੇ ਸਕਦੇ, ਪਰ ਇਹ ਹੁੰਦਾ ਹੈ, ਲੋਕਾਂ ਨਾਲ ਹੁੰਦਾ ਹੈ ਕਿ ਸਾਨੂੰ ਪੁੱਛ ਕੇ ਦਿੱਤੇ ਸੀ। ਫੇਰ ਕਾਨੂੰਨ ਹੈ ਜਿਹੜਾ ਉਹ ਇਹ ਗੱਲ ਕਹਿੰਦਾ ਕਿ ਅਸੀਂ ਪੈਸੇ ਦਵਾ ਨਹੀਂ ਸਕਦੇ। ਫਿਰ ਦੱਸੋ ਹੁਣ ਜਿਹੜਾ ਠੱਗੀ ਦਾ ਸ਼ਿਕਾਰ ਹੋਇਆ ਬੰਦਾ ਕਿੱਧਰ ਜਾਊ?
ਕਿੱਧਰ ਜਾਊ?
ਠੱਗ ਏਜੰਟ ਕੋਲੇ ਜਾਂਦਾ, ਉਹ ਅਗਲਾ ਅੱਗੋਂ ਕਹਿੰਦਾ ਯਾਰ ਜਾ ਤੂੰ ਕਰ ਲੈ ਕੀ ਕਰਨਾ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਤੋਂ ਕੋਈ ਕੀ ਲੈ ਲੂ, ਠੀਕ ਹੈ ਨਾ। ਫੇਰ ਉਸ ਤੋਂ ਬਾਅਦ ਕੰਪਰੋਮਾਈਜ਼ ਕਰਨ ਦੀ ਵੀ ਕੋਸ਼ਿਸ਼ ਕਰਦੇ। ਹੁਣ ਕੰਪਰੋਮਾਈਜ਼ 'ਚ ਬੰਦਾ ਕੀ ਕਰੂ ਜਿਹਦੀ 30 ਲੱਖ ਦੀ ਠੱਗੀ ਵੱਜ ਗਈ, ਰੋਟੀ ਉਹਦੇ ਘਰੇ ਪੱਕ ਨਹੀਂ ਰਹੀ ਇਸ ਵਕਤ, ਜਿਹੜੀ ਜ਼ਮੀਨ ਸੀ ਉਹ ਉਹਨੇ ਗਿਰਵੀ ਰੱਖਤੀ ਜਾਂ ਵੇਚਤੀ, ਤੇ ਉਸ ਤੋਂ ਬਾਅਦ ਉਹ ਹੁਣ ਉਹਨੂੰ ਉਹ ਗੱਲ ਕਹਿ ਰਹੇ ਆ ਕਿ 2.5 ਲੱਖ ਲੈ ਲੈ, 3 ਲੱਖ ਲੈ ਲੈ, ਕੀ ਕਰੂਗਾ ਯਾਰ ਉਹ? ਉਹਦੇ ਮੂਹਰੇ ਤਾਂ ਮੌਤ ਹੀ ਆ ਨਾ, ਤਾਂ ਮੌਤ ਹੀ ਰਹਿ ਗਈ।
ਹੁਣ ਮਸਲਾ ਇੱਥੇ ਇਹੀ ਆ ਕਿ ਭਾਨੇ ਸਿੱਧੂ ਨੇ ਲੱਖਾਂ ਕਰੋੜਾਂ ਰੁਪਈਆ ਦਵਾਇਆ। ਕਿੰਨਾ ਇਕੱਠ ਹੁੰਦਾ ਸੀ ਉਹਦੇ ਘਰੇ, ਬਹੁਤ ਇਕੱਠ ਹੁੰਦਾ ਸੀ। ਤੇ ਇੱਕ ਲੇਡੀ ਵੱਲੋਂ, ਚੰਡੀਗੜ੍ਹ ਦੀ ਲੇਡੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ, ਏਜੰਟ ਹੈ, ਉਹਨੇ ਕਈਆਂ ਲੱਖਾਂ ਲੋਕਾਂ ਨਾਲ ਠੱਗੀ ਮਾਰੀ। ਇੱਕ ਸਰਦਾਰ ਹੈ, ਉਹਦੇ ਹੱਕ ਦੇ ਵਿੱਚ ਭਾਨੇ ਸਿੱਧੂ ਨੇ ਉਹਨੂੰ ਫੋਨ ਕੀਤਾ, ਉਹਦੇ ਪੈਸੇ ਦਵਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਬਈ ਠੱਗ ਏਜੰਟ ਤਾਂ ਹੁਣ ਸਾਰੇ ਰਲੇ ਵੇ ਆ। ਉਹ ਜਨਾਨੀ ਨੇ ਦਰਖਾਸਤ ਦੇਤੀ, ਉਹ ਦਰਖਾਸਤ ਤੇ ਉਹਨਾਂ ਨੇ ਮਿੰਟੋ ਮਿੰਟ ਹੀ ਕਾਨੂੰਨ ਨੇ ਕਾਰਵਾਈ ਕਰਕੇ ਮਿੰਟੋ ਮਿੰਟ ਹੀ 2 ਦਿਨ ਦਾ ਰਿਮਾਂਡ ਲੈ ਕੇ, ਮਿਲਣਾ ਤਾਂ ਕੀ ਸੀ। ਜਾਂ ਤਾਂ ਪ੍ਰਸ਼ਾਸਨ ਸ਼ਰੇਆਮ ਮੀਡੀਆ ਤੇ ਦੇ ਦੇਵੇ ਰਿਕਾਰਡਿੰਗ ਵੀ ਹਾਂ ਬਈ ਭਾਨੇ ਸਿੱਧੂ ਨੇ ਪੈਸੇ ਮੰਗੇ ਆ, ਜਾਂ ਜਿੰਨੇ ਲੋਕ ਉਹਦੇ ਕੋਲ ਘਰੇ ਆਉਂਦੇ ਸੀ, ਜਿੰਨੇ ਲੱਖਾਂ ਕਰੋੜਾਂ ਦੇ ਪੈਸੇ ਦਵਾਏ, ਉਹਨਾਂ ਚੋਂ ਕੋਈ ਦੇ ਦੇਵੇ ਸਬੂਤ ਕਿ ਹਾਂ ਜੀ ਭਾਨੇ ਸਿੱਧੂ ਦਾ 34 ਲੱਖ ਰੁਪਇਆ ਭਾਨੇ ਸਿੱਧੂ ਨੇ ਦਵਾਇਆ, 2 ਲੱਖ ਉਹਨੇ ਲਿਆ, ਤੇ ਆਪਾਂ ਛੱਡ ਦਿਆਂਗੇ ਯਾਰ, ਠੀਕ ਆ ਨਾ।
ਰੌਲਾ ਸਰ ਇਹ 'ਚ ਗੱਲ ਆ ਜਾਂਦੀ ਹੈ ਕਿ ਭਾਨੇ ਸਿੱਧੂ ਜਿਵੇਂ ਕਹਿੰਦੇ ਸਿੱਧੀ ਤੌਰ ਤੇ ਕਹਿ ਸਕੀਏ ਉਹਦੇ ਕੋਲ ਕਹਿਣਗੇ ਕੀ ਹੱਕ ਹੈ, ਕਿਹੜੇ ਆਧਾਰ ਤੇ ਕਰ ਸਕਦਾ ਉਹ ਵੀ ਉਹ ਕਿਸੇ ਨੂੰ ਜਿਵੇਂ ਫੋਨ ਦੇ ਉੱਪਰ ਕਰਦਾ ਸੀ, ਉਹਦੇ ਵੀ ਇਹ ਕੋਈ ਤਰੀਕਾ ਨਹੀਂ ਹੁੰਦਾ ਗਾ। ਹਾਲਾਂਕਿ ਕਈ ਲੋਕਾਂ ਨੇ ਵੀ ਕਮੈਂਟ ਕੀਤੇ, ਹਾਲਾਂਕਿ ਪੰਜਾਬ ਪੁਲਿਸ ਜਿਵੇਂ ਝੋਟੇ ਬਾਰੇ ਵੀ ਕਹਿੰਦੇ ਆ ਵੀ ਝੋਟਾ ਕੌਣ ਆ ਇਹ ਚੀਜ਼ ਨੂੰ ਕਰਨ ਵਾਲਾ, ਵੀ ਕਾਨੂੰਨ ਵਿਵਸਥਾ ਜਿਹੜੀ ਬਣੀ ਆ ਜਾਂ ਕਾਨੂੰਨ ਬਣਿਆ ਉਹਦੇ ਦਾਇਰੇ ਤੋਂ ਬਾਹਰ ਜਾ ਕੇ ਪਰ ਲੋਕਾਂ ਦੀ ਮਦਦ ਵੀ ਕਰ ਰਿਹਾ ਹੈਗਾ, ਤੇ ਪਰ ਫਿਰ ਵੀ ਅੱਜ ਵੇਖਿਆ ਜਾਵੇ ਕਿਤੇ ਨਾ ਕਿਤੇ ਲੋਕ ਬਹੁਤ ਘੱਟ ਉਹਦੇ ਨਾਲ ਖੜੇ।
ਨਹੀਂ ਜੇ ਮਸਲਾ ਤਾਂ ਇਹੀ ਹੈ ਕਿ ਕਾਨੂੰਨ ਤਾਂ ਇਹ ਗੱਲ ਕਹਿੰਦਾ ਕਿ ਉਹ ਤੇਰਾ ਹੱਕ ਨਹੀਂ। ਕਾਨੂੰਨ ਤਾਂ ਹੁਣ ਹਰੇਕ ਥਾਂ ਤੇ ਕਹੂਗਾ ਕਿ ਆਪਣਾ ਕੋਈ ਹੱਕ ਨਹੀਂ, ਪਰ ਉਹ ਹੁਣ ਆਪਾਂ ਕਰੀਏ ਕੀ ਉੱਤੇ ਜਦੋਂ ਕਾਨੂੰਨ ਆਪਣਾ ਸਾਥ ਹੀ ਨਹੀਂ ਦੇ ਰਿਹਾ, ਕਾਨੂੰਨ ਪੈਸੇ ਦਵਾ ਹੀ ਨਹੀਂ ਸਕਦਾ।
ਪਰ ਉਹ ਰਾਹ ਕੀ ਹੈ?
ਕਾਨੂੰਨ ਮੰਨ ਲਓ ਇੱਕ ਨਾਰਮਲ ਆ 25 ਲੱਖ ਰੁਪਈਆ ਲੈਣਾ ਕਿਸੇ ਨੇ, ਤੇ ਉਹ 25 ਲੱਖ ਰੁਪਈਆ ਦਾ ਆਪਾਂ ਕੇਸ ਕਰ ਦਿੰਨੇ ਆ। ਪਹਿਲਾਂ ਕਾਨੂੰਨ ਪੁਲਿਸ ਕੋਲੇ ਜਾਵਾਂਗੇ, ਸਾਲ ਡੇਢ ਸਾਲ ਪੁਲਿਸ ਨੇ ਲੰਘਾਉਣਾ, ਉਸ ਤੋਂ ਬਾਅਦ 25-30 ਸਾਲ ਕੋਰਟ ਨੇ ਲੰਘਾ ਦੇਣੇ ਆ। ਹੈਂ, ਤੇ ਦੱਸੋ ਕੀ ਕਰੂ ਬੰਦਾ? ਬੰਦਾ ਤਾਂ ਹੁਣ ਉਹੀ ਵੇਖੂਗਾ ਨਾ ਵੀ ਕਿਹੜਾ ਬੰਦਾ ਦਵਾ ਸਕਦਾ ਬਾਈ, ਠੀਕ ਆ ਨਾ। ਭਾਨੇ ਸਿੱਧੂ 'ਚ ਜੁਰਤ ਆ ਜਾਂ ਦੂਜੇ ਲੋਕ ਜਿਹੜੇ ਦਵਾਉਂਦੇ ਉਹਨਾਂ 'ਚ ਜੁਰਤ ਆ, ਜੇ ਉਹ ਜੁਰਤ ਨਾਲ ਗੱਲ ਕਰਦਾ ਤੇ ਤਾਂ ਹੀ ਪੈਸੇ ਮਿਲਦੇ ਆ ਯਾਰ। ਤੇ ਜੇ ਉਹ ਕਹਿ ਦੇਵੇ ਬਾਈ ਯਾਰ ਦੇ ਦਿਓ ਯਾਰ ਪੈਸੇ ਯਾਰ, ਬਾਈ ਯਾਰ ਦੇ ਦਿਓ, ਤੇ ਉਹ ਫਿਰ ਐਂ ਤਾਂ ਦੂਜਿਆਂ ਨੂੰ ਨਹੀਂ ਮਿਲੇ ਤੇ ਇਹਨੂੰ ਕਿੱਥੋਂ ਮਿਲ ਜਾਣਗੇ।
ਅੱਜ ਵੀ ਜੇ ਆਪਾਂ ਉਹਦੀ ਵੀਡੀਓ ਵੀ ਗੱਲ ਕਰੀਏ ਤਾਂ ਜਦੋਂ ਉਹਨੂੰ ਪੇਸ਼ ਕੀਤਾ ਗਿਆ ਸੀਗਾ ਜੇਲ੍ਹ ਜਾਣ ਤੋਂ ਪਹਿਲਾਂ ਉਹਨੇ ਕਿਹਾ ਵੀ ਮੈਂ 10,000 ਚ ਨਹੀਂ ਕਰੋੜ ਰੁਪਏ ਚ ਨਹੀਂ ਮੈਂ ਵਿਕਦਾ ਗਾ।
ਮਸਲਾ ਉਹੀ ਆ ਨਾ ਕਿ ਕਰੋੜਾਂ 'ਚ ਨਹੀਂ ਵਿਕਦਾ, ਪਰ ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਦੇ ਪੈਸੇ ਦਵਾਏ ਆ ਉਹਨੇ,
ਕਿਉਂਕਿ ਬਹੁਤ ਕਹਿੰਦੀ ਮੇਰਾ ਪੁੱਤ ਆ, ਮੇਰਾ ਭਰਾ,
ਜਿਨ੍ਹਾਂ ਦੇ ਪੈਸੇ ਦਵਾਏ, ਮੈਂ ਬਹੁਤ ਵੀਡੀਓਆਂ ਵੇਖੀਆਂ, ਉਹ ਸ਼ਰੇਆਮ ਲਾਈਵ ਕਹਿੰਦਾ ਹੁੰਦਾ ਸੀ, ਕਈ ਬੀਬੀਆਂ ਆ ਜਾਂਦੀਆਂ ਸੀ, ਕਈ ਬੰਦੇ ਆ ਜਾਂਦੇ ਸੀ, ਅੱਜ ਤੋਂ ਜੀ ਭਾਨਾ ਸਿੱਧੂ ਸਾਡਾ ਪੁੱਤ ਬਣ ਗਿਆ, ਅੱਜ ਤੋਂ ਜੀ ਅਮਰੀਕਾ ਤੋਂ ਆਏ ਆ ਜੀ, ਅਸੀਂ ਕੈਨੇਡਾ ਤੋਂ ਆਏ ਆ, ਭਾਨਾ ਸਿੱਧੂ ਸਾਡਾ ਵੀਰਾ ਬਣ ਗਿਆ, ਭਾਨਾ ਸਿੱਧੂ ਸਾਡਾ ਭਰਾ ਬਣ ਗਿਆ। ਜਿਹੜੇ ਤਾਂ ਬਾਈ ਉਹਦੇ ਨਾਲ ਪਹਿਲਾਂ ਖੜੇ ਸੀ, ਇਸ ਮਸਲੇ ਤੋਂ ਪਹਿਲਾਂ ਵੀ ਖੜੇ ਸੀ, ਉਹ ਤਾਂ ਅੱਜ ਵੀ ਖੜੇ ਆ, ਠੀਕ ਆ। ਪਰ ਜਿਹੜੇ ਆਹ ਪਰਿਵਾਰ ਇਹਦਾ ਨਵਾਂ ਬਣਿਆ ਸੀਗਾ, ਜਿਹੜਾ ਮਤਲਬ ਉਹ ਬੰਦੇ ਮੈਨੂੰ ਦਿਸ ਨਹੀਂ ਰਹੇ। ਕਿ ਹੋ ਸਕਦਾ ਕੋਈ 5-7 ਆ ਗਏ ਹੋਣ, ਲੁਧਿਆਣੇ ਜਿੱਥੇ ਇਕੱਠ ਹੋਇਆ ਸੀ 5-7 ਆ ਗਏ ਹੋਣ, ਆਪਣੇ ਵੀ ਬੰਦੇ ਗਏ ਸੀ, ਪਰ ਇਹ ਬੰਦੇ ਨਹੀਂ ਮੈਨੂੰ ਦਿਸੇ ਉੱਥੇ ਕੋਈ ਜਿਹੜੇ ਕਹਿੰਦੇ ਸੀ ਸਾਡਾ ਪਰਿਵਾਰ ਆ, ਸਾਡਾ ਫਲਾਨਾ ਜਾਣ। ਮੈਂ ਤਾਂ ਇਹ ਬੇਨਤੀ ਕਰਦਾ ਕਿ ਇਹ ਬੰਦੇ ਮੂਹਰੇ ਆਉਣ, ਇਹ ਬੰਦੇ ਸੋਸ਼ਲ ਮੀਡੀਆ ਤੇ ਕੁਛ ਨਾ ਕਰਨ ਯਾਰ, ਨਾ ਖੜਨ ਨਾਲ ਉਹ ਤਾਂ ਚਲਿਆ ਗਿਆ ਜੇਲ੍ਹ, ਜ਼ਮਾਨਤ ਹੋ ਜੂ, ਹੱਲ ਹੋ ਜੂ, ਆ ਜੂਗਾ ਬਾਹਰ, ਕਿਉਂਕਿ ਉਹਦੇ ਤੇ ਕੋਈ ਆਬਜੈਕਸ਼ਨ ਹੈ ਹੀ ਨਹੀਂ, ਜਦੋਂ ਝੂਠਾ ਹੈ ਹੀ ਨਹੀਂ।
ਹੋ ਜਾਊਗਾ,
ਮਸਲਾ ਤਾਂ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਤਾਂ ਕਹਿੰਦਾ ਵੀ ਮੈਂ ਠੱਗ ਏਜੰਟਾਂ ਦੇ ਖਿਲਾਫ ਬੋਲੂੰਗਾ ਬੋਲੂੰਗਾ, ਧੰਨ ਜਿਗਰਾ ਉਹਦਾ, ਠੀਕ ਆ। ਤੇ ਪਰ ਜਿਹੜੇ ਲੋਕ ਗਾਂਹ ਉਹਦੀ ਮਦਦ ਲੈਣ ਲਈ ਆਉਣਗੇ, ਉਹ ਕੀ ਕਹਿ ਕੇ ਆਉਣਗੇ ਵੀ ਅਸੀਂ ਖੜਾਂਗੇ ਚੰਗੀ ਤਰ੍ਹਾਂ ਉਹਨਾਂ ਦੇ ਨਾਲ। ਤੇ ਜਿਹੜੇ ਪਹਿਲਾਂ ਮਦਦ ਕਰਾ ਕੇ ਗਏ ਆ, ਉਹ ਸੋਸ਼ਲ ਮੀਡੀਆ ਤੇ ਵੀਡੀਓਆਂ ਪਾਉਣ ਕਿ ਹਾਂ ਭਾਨੇ ਸਿੱਧੂ ਨੇ ਸਾਡੀ ਇੰਨੇ ਲੱਖਾਂ ਦੀ ਮਦਦ ਕੀਤੀ, ਇੰਨੇ ਲੱਖਾਂ ਦਵਾਇਆ ਸਾਨੂੰ, ਅਸੀਂ ਉਹਦਾ ਧੰਨਵਾਦ ਕਰਦੇ, ਇੰਨੀ ਵੀਡੀਓ ਹੀ ਪਾ ਦੇਣ, ਇਸ ਹੱਕ 'ਚ ਹੀ ਕੋਈ ਵੀਡੀਓ ਆ ਜੇ ਯਾਰ, ਤੇ ਫਿਰ ਵੀ ਚੱਲ ਮੈਂ ਗਿਣ ਲੂੰਗਾ ਕਿ ਪੰਜਾਬ ਦੇ ਲੋਕ ਨਾਲ ਖੜਦੇ ਆ।
ਸਹੀ
ਇਹ ਤਾਂ ਫਿਰ ਉਹ ਗੱਲ ਹੋ ਗਈ ਕਿ ਦੂਜੇ ਦੇ ਮੋਢੇ ਤੇ ਰੱਖ ਕੇ ਚਲਾ ਲਈ ਤੇ ਵਰਤਣਾ ਆ ਗਿਆ ਆਪਾਂ ਨੂੰ, ਪਰ ਸਾਥ ਦੇਣਾ ਨਹੀਂ ਆਇਆ।
ਮਤਲਬ ਆ ਗਿਆ।
ਪਰ ਸਾਥ ਇਸੇ ਗੱਲ ਪਿੱਛੇ ਪੰਜਾਬੀ ਯਾਰ ਇਸ ਗੱਲੋਂ ਥੋੜੀ ਆ। ਹੁਣ ਉਹ ਤਾਂ ਕਹਿੰਦਾ ਵੀ ਮੈਂ ਤਾਂ ਮਰਨ ਨੂੰ ਵੀ ਤਿਆਰ ਆ, ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਆ, ਉਹ ਤਾਂ ਜੇਲ੍ਹ ਵੀ ਜਾ ਵੜਿਆ, ਉਹਨੇ ਆਪਦਾ ਨੁਕਸਾਨ ਵੀ ਕਰਾ ਲਿਆ। ਉਹਨੂੰ ਹੋਰ ਇਹ ਇਕੱਲਾ ਇੱਕ ਸੰਮਨ ਨਹੀਂ ਹਾਈ ਕੋਰਟ ਦਾ, ਉਹਨੂੰ ਹੋਰ ਵੀ ਕਈ ਸੰਮਨ ਠੱਗ ਏਜੰਟਾਂ ਵੱਲੋਂ ਆ ਰਹੇ ਆ, ਠੱਗ ਏਜੰਟਾਂ ਨਾਲ ਰਲ ਵੀ ਉਹ ਰਿਹਾ, ਸੰਮਨ ਵੀ ਉਹਨੂੰ ਆ ਰਹੇ ਆ, ਜੇਲ੍ਹ ਵੀ ਉਹ ਗਿਆ, ਪਰਚਾ ਵੀ ਉਹਦੇ ਤੇ ਹੋਇਆ, ਧਮਕੀਆਂ ਵੀ ਉਹਨੂੰ ਆ ਰਿਹਾ, ਦੁਸ਼ਮਣੀ ਵੀ ਉਹਦੀ ਪਈ। ਤੇ ਪੰਜਾਬ ਵਾਲੇ ਜਿਨ੍ਹਾਂ ਨੇ ਪੈਸੇ ਕਢਵਾਏ ਆ ਆਪਦੇ, ਉਹ ਕਿੱਥੇ ਆ?
ਪਰ ਇਹਦੇ ਵਿੱਚ ਇੱਕ ਹੋਰ ਗੱਲ ਕਰੀਏ, ਕਿਸੇ ਪਿਛਲੀ ਵੀਡੀਓ ਕਾਫੀ ਵੇਖੀਆਂ ਸੀ, ਕਈ ਲੜਕੀਆਂ ਸੀ, ਉਹਨਾਂ ਨਾਲ ਵੀ ਮਿਸਬਿਹੇਵ ਉਸ ਸਮੇਂ ਕੀਤਾ ਗਿਆ ਸੀਗਾ। ਉਹ ਚੀਜ਼ਾਂ ਵੀ ਮਾਮਲੇ ਕਾਫੀ ਸਾਹਮਣੇ, ਇਹ ਕਾਫੀ ਉਂਗਲਾਂ ਵੀ ਉੱਠੀਆਂ ਸੀ ਇਹਦੇ ਉੱਤੇ ਵੀ ਇਹਦਾ ਤਰੀਕਾ ਸਹੀ ਨਹੀਂਗਾ।
ਦੇਖੋ, ਕਈ ਵੇਰਾਂ ਜਦੋਂ ਆਪਾਂ, ਕਈ ਵਾਰਾਂ ਤੁਸੀਂ ਲੀਡਰ ਵੀ ਦੇਖਦੇ ਹੋਵੋਗੇ, ਆਪਾਂ ਲੀਡਰਾਂ ਤੇ ਲੈ ਲਈਏ, ਪੁਲਿਸ ਮੁਲਾਜ਼ਮਾਂ ਤੇ ਲੈ ਲਈਏ, ਸਰਕਾਰ ਤੇ ਲੈ ਲਈਏ, ਪ੍ਰਸ਼ਾਸਨ ਤੇ ਲੈ ਲਈਏ, ਕਈ ਵਾਰਾਂ ਜਦੋਂ ਇੰਨੇ ਲੋਕਾਂ ਨੂੰ ਡੀਲ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ, ਇੰਨੇ ਲੋਕਾਂ ਨੂੰ ਡੀਲ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਇੱਕ ਆਪਾਂ ਕਹਿ ਲਈਏ ਇੱਕ ਲਹਿਜਾ ਹੀ ਬੰਦੇ ਦਾ ਉਹੋ ਜਿਹਾ ਬਣ ਜਾਂਦਾ ਕਈ ਵਾਰਾਂ ਕਿ ਜਦੋਂ ਅੱਗੋਂ ਜਿਹਤੋਂ ਪੈਸੇ ਦਵਾਉਣੇ ਆ, ਉਹ ਬਿਨਾਂ ਉਸ ਲਹਿਜੇ ਤੋਂ ਪੈਸੇ ਦੇ ਹੀ ਨਹੀਂ ਰਿਹਾ, ਉਹ ਇੱਕ ਲਹਿਜਾ ਉਹੋ ਜਿਹਾ ਬਣ ਗਿਆ ਉਹਦਾ, ਉਹ ਲਹਿਜੇ ਦੇ ਹਿਸਾਬ ਨਾਲ ਹੀ ਫਿਰ ਉਹਨੂੰ ਆਦਤ ਬਣ ਜਾਂਦੀ ਆ। ਆਪਾਂ ਚਲੋ ਕਹਿ ਸਕਦੇ ਆ ਕਿ ਗਲਤ ਆ, ਨਹੀਂ ਕਰਨਾ ਚਾਹੀਦਾ ਇਦਾਂ, ਨਹੀਂ ਬਾਹਲਾ ਬੋਲਣਾ ਚਾਹੀਦਾ, ਪਰ ਕਰੇ ਕੀ, ਬੋਲੇ ਤੋਂ ਬਿਨਾਂ ਪੈਸੇ ਨਹੀਂ ਮਿਲਦੇ।
ਉਹ ਨਾ ਕੋਈ ਸੁਣਦਾ ਨਹੀਂ। ਪਰ ਦੂਜੀ ਗੱਲ ਵਿੱਚ ਇਹ ਵੇਖੀਏ, ਸਰਕਾਰ ਦੀ ਭੂਮਿਕਾ ਨੂੰ ਆਪਾਂ ਵੇਖੀਏ, ਹਾਲਾਂਕਿ ਚਲੋ ਕਾਨੂੰਨੀ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਭਾਨਾ ਮੰਨ ਸਕਦੇ ਹਾਂ ਚਲੋ ਨਹੀਂ ਸਹੀ ਕਰਦਾਗਾ, ਪਰ ਲੋਕਾਂ ਕੋਲ ਕਈ ਵਾਰ ਇਹ ਚੀਜ਼ ਦਾ ਸਬੂਤ ਵੀ ਨਹੀਂ ਹੁੰਦਾ ਵੀ ਸਾਡੇ ਕੋਲੋਂ ਪੈਸੇ ਗਏ ਆ। ਤੇ ਚਲੋ ਜੇ ਮਿਲਦੇ ਆ, ਜਿਵੇਂ ਹੁਣ ਝੋਟੇ ਦੀ ਗੱਲ ਕਰੀਏ ਤੇ ਹਾਲਾਂਕਿ ਝੋਟਾ ਕੰਮ ਤਾਂ ਵਧੀਆ ਕਰ ਰਿਹਾ, ਲੋਕਾਂ ਨੂੰ ਨਸ਼ੇ ਕੱਢ ਰਿਹਾ, ਹਾਲਾਂਕਿ ਪਹਿਲਾਂ ਆਪ ਕਰਦਾ ਰਿਹਾ ਹੋਵੇ, ਪਰ ਸਰਕਾਰ ਦੀ ਭੂਮਿਕਾ ਨੂੰ ਆਪਾਂ ਕਿਵੇਂ ਦੇਖਦੇ ਹਾਂ ਇਸ ਮਾਮਲਿਆਂ ਦੇ ਵਿੱਚ? ਝੋਟੇ ਤੇ ਵੀ ਲਗਾਤਾਰ ਕਾਰਵਾਈ ਹੋ ਰਹੀ ਹੈ, ਭਾਨਾ ਕਰ ਰਿਹਾ ਸੀ, ਹਾਲਾਂਕਿ ਗੱਲ ਤਾਂ ਲੋਕਾਂ ਦੇ ਫਾਇਦੇ ਦੀ ਕਰ ਰਹੇ ਨੇ ਇਹ ਚੀਜ਼ ਕਿ ਨਹੀਂ।
ਸਰਕਾਰ ਤਾਂ ਮਸਲਾ ਸਰਕਾਰ ਦਾ ਤਾਂ ਕਮਿਸ਼ਨ ਤੇ ਆਉਂਦਾ, ਪਹਿਲਾਂ ਉਹਨਾਂ ਨੂੰ ਮਿਲਦਾ ਸੀ, ਫਿਰ ਉਹਨਾਂ ਨੂੰ ਮਿਲਣ ਲੱਗ ਪਿਆ, ਹੁਣ ਇਹਨਾਂ ਨੂੰ ਮਿਲਣ ਲੱਗ ਪਿਆ। ਤੇ ਜਦੋਂ ਇਹਨਾਂ ਦੇ ਘਰੇ ਪੈਸੇ ਆਉਣ ਲੱਗ ਪਏ, ਇਹ ਆਪਦਾ ਚੌਧਰਦਾਰੀ ਦੇ ਵਿੱਚ ਉਲਝ ਗਏ। ਤੇ ਆਮ ਆਦਮੀ ਤਾਂ ਤੁਹਾਨੂੰ ਪਤਾ ਹੁਣੇ ਰਹੇ ਨਹੀਂ, ਇਹ ਤਾਂ ਖਾਸ ਆਦਮੀ ਬਣ ਗਏ, ਆਮ ਆਦਮੀ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਇਹਨਾਂ 'ਚ। ਤੇ ਸਰਕਾਰ ਦਾ ਤਾਂ ਜਿਹੜਾ ਉਹ ਤਾਂ ਜ਼ੀਰੋ ਆ, ਜ਼ੀਰੋ ਲੈਵਲ ਆ ਇਸ ਮਾਮਲੇ ਦੇ ਵਿੱਚ। ਜੇ ਸਰਕਾਰ ਦਾ ਲੈਵਲ ਹੋਵੇ ਤਾਂ ਕੀ ਯਾਰ, ਕਿੱਡੀ ਕੁ ਗੱਲ ਆ, ਘੰਟੇ ਦੀ ਖੇਡ ਆ, ਨਸ਼ਾ ਘੰਟੇ ਦੀ ਖੇਡ ਆ ਜੇ ਸਰਕਾਰ ਚਾਹਵੇ ਤਾਂ। ਪਰ ਜਦੋਂ ਸਰਕਾਰ ਨੂੰ ਕਰੋੜਾਂ ਰੁਪਈਆ ਆਉਂਦਾ, ਸਰਕਾਰ ਕਿਉਂ ਚਾਹੂਗੀ?
ਉਹ ਵੀ ਜਿਵੇਂ ਕੱਟ ਰਹੇ ਨੂੰ ਪਰ ਤੇ ਕਾਰਵਾਈ ਕਰ ਰਹੇ।
ਜੇ ਮਸਲਾ ਇਹੀ ਆ ਨਾ ਕਿ ਝੋਟੇ ਤੇ ਕਾਰਵਾਈ ਹੋਈ ਜਾਂਦੀ ਆ, ਭਾਨੇ ਸਿੱਧੂ ਤੇ ਕਾਰਵਾਈ ਹੋ ਗਈ। ਇੱਕ ਤਾਂ ਇਹਨਾਂ ਨੂੰ ਐਂ ਹੁੰਦਾ ਵੀ ਯਾਰ ਆਪੇ ਠੰਡਾ ਹੋ ਜੂ, ਕੋਈ ਨਹੀਂ। ਹੁਣ ਇਹਨਾਂ ਨੂੰ ਆਏਂ ਆ ਵੀ ਪ੍ਰਵਿੰਦਰ ਝੋਟਾ ਆਪੇ ਠੰਡਾ ਹੋ ਜੂ ਯਾਰ, ਕੈਪ ਕੂਪਸੂਲਾਂ 'ਚ ਉੱਥੇ ਹੀ ਉਸੇ ਪਿੰਡ 'ਚ ਹੀ ਉਲਝਿਆ ਪਿਆ। ਇੱਕ ਵਾਰੀ ਉਹਨੇ ਐਲਾਨ ਕੀਤਾ ਸੀ ਉਹਨਾਂ ਨੇ ਵੀ ਸਾਰੇ ਪੰਜਾਬ 'ਚ ਜਾਵਾਂਗੇ ਅਸੀਂ, ਪਰ ਸਾਰੇ ਪੰਜਾਬ 'ਚ ਜਾਊ ਕਿਵੇਂ?
ਵੀ ਇੱਕ ਪਾਸੇ
ਉਸੇ ਪਿੰਡ 'ਚੋਂ ਹੀ ਨਹੀਂ ਨਿਕਲਿਆ ਜਾਂਦਾ ਉਹਦੇ ਤੋਂ। ਉਸੇ ਪਿੰਡ 'ਚ ਕਦੇ ਕਿਹਦੇ ਕਿਹਦੇ ਘਰੇ ਕੈਪਸੂਲ ਕੱਢ ਲੈਂਦਾ, ਕਦੇ ਕਿਹਦੇ ਘਰੇ ਕੈਪਸੂਲ ਕੱਢ ਲੈਂਦਾ, ਕਦੇ ਕਿਹਦੇ ਘਰੇ ਚਿੱਟਾ ਕੱਢ ਲੈਂਦਾ। ਦੱਸੋ ਉਹਨਾਂ ਬੰਦਿਆਂ ਤੇ ਕਾਰਵਾਈ ਹੋਈ ਜਿਨ੍ਹਾਂ ਦੀਆਂ ਉਹਨੇ ਵੀਡੀਓਆਂ ਪਾਈਆਂ, ਕੈਪਸੂਲ ਕੱਢੇ ਜੀ ਆਹ ਇੰਨੇ ਤੋਂ ਇੰਨੇ ਨਿਕਲੇ? ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਕਾਰਵਾਈ ਕਰਦੇ ਹੀ ਨਹੀਂ, ਕਰਕੇ ਉਹਨਾਂ ਨੇ ਲੈਣਾ ਕੀ ਹੈ ਜਦੋਂ ਬਈ ਪੈਸੇ ਆਉਂਦੇ ਅਗਲਿਆਂ ਨੂੰ। ਫੇਰ ਦੂਜੀ ਗੱਲ ਸੋਚ ਗਏ ਵੀ ਉਹ ਤਾਂ ਨਿਧੜਕ ਆ, ਉਹ ਤਾਂ ਜਿਵੇਂ ਕਹਿੰਦਾ ਵੀ ਯਾਰ ਮੇਰਾ ਬਾਪੂ ਤਾਂ ਗੁੱਸੇ ਹੋਇਆ ਬੈਠਾ, ਕਹਿੰਦਾ ਵੀ ਤੂੰ ਮਾਰ ਕੇ ਕਿਉਂ ਨਹੀਂ ਆਇਆ ਉਹਨਾਂ ਨੂੰ। ਤੇ ਧੰਨ ਆ ਯਾਰ ਉਹਦੇ ਮਾਂ ਪਿਓ ਜਿਹੜੇ ਉਹਨੂੰ ਕਹਿੰਦੇ ਆ ਵੀ ਯਾਰ ਸਾਡਾ ਪੁੱਤ ਜਾ ਯਾਰ ਤੂੰ ਮਰ ਜਾ ਕੇ। ਧੰਨ ਆ ਉਹਦਾ ਜਿਹੜੇ ਜਵਾਕ ਆ ਛੋਟੇ ਛੋਟੇ, ਉਹਨਾਂ ਨੂੰ ਵੀ ਨਾਲ ਲਈ ਫਿਰਦੇ ਆ ਯਾਰ। ਮਤਲਬ ਸੋਚਣ ਵਾਲੀ ਗੱਲ ਆ ਵੀ ਐਡਾ ਨਿਧੜਕ ਹੋ ਕੇ ਉਹ ਪੰਜਾਬ ਲਈ ਲੜ ਰਹੇ ਆ ਤੇ ਪੰਜਾਬ ਵਾਲੇ ਕੀ ਕਰੀ ਜਾਂਦੇ ਆ? ਪੰਜਾਬ ਵਾਲੇ ਕਈ ਉਹਨੂੰ ਗਾਲਾਂ ਕੱਢੀ ਜਾਂਦੇ ਆ, ਕਈ ਉਹਨੂੰ ਕਹੀ ਜਾਂਦੇ ਤੂੰ ਕੀ ਕਰ ਲੇਗਾ ਯਾਰ। ਤੇ ਫਿਰ ਜੇ ਐਂ ਸੋਚਣ ਲੱਗ ਪਏ ਤਾਂ ਬਾਈ ਫਿਰ ਮੈਂ ਤਾਂ ਫਿਰ ਇੱਕੋ ਗੱਲ ਕਹੂੰਗਾ ਵੀ ਜਿਹੜੇ ਯੋਧੇ ਹੁੰਦੇ ਆ ਉਹ ਕੋਈ ਕੋਈ ਹੁੰਦੇ ਆ, ਸਾਰੇ ਤਾਂ ਨਿੱਤੜਦੇ ਨਹੀਂ।
ਆਪਾਂ ਲਾਸਟ 'ਚ ਗੱਲ ਕਰਦੇ ਹਾਂ, ਲੋਕਾਂ ਨੂੰ ਕੀ ਇਹਨਾਂ ਨੂੰ ਮੈਸੇਜ ਦੇਵਾਂਗੇ, ਕਿਉਂਕਿ ਜਿਨ੍ਹਾਂ ਦਾ ਸਾਥ ਦਿੱਤਾ, ਜਿਹਨੇ ਪੈਸੇ ਮੁੜਾਏ ਨੇ, ਡੁੱਬੇ ਹੋਏ ਪੈਸੇ ਮੁੜਾਏ ਨੇ, ਉਹਨਾਂ ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੋਵੇਗਾ ਇਸ ਸਮੇਂ, ਚਾਹੇ ਨਸ਼ੇ ਦਾ ਮਾਮਲਾ ਹੋਵੇ ਜਾਂ ਪੈਸੇ ਵਾਪਸ ਹੋਣ ਜਾਂ ਪੰਜਾਬ ਦੇ ਹੱਕਾਂ ਲਈ ਜਿਹੜੇ ਵੀ ਖੜਦੇ ਨੇ ਉਹਨਾਂ ਦੇ ਨਾਲ ਖੜਨ ਲਈ?
ਦੇਖੋ ਮੈਸੇਜ ਤਾਂ ਇਹੀ ਆ ਕਿ ਜੇ ਤਾਂ ਹੁਣ ਖੜ ਜਾਓਗੇ, ਜਿਹੜੇ ਪੰਜਾਬ ਦੇ ਹੱਕਾਂ ਲਈ ਬੋਲਦੇ ਉਹਨਾਂ ਦੇ ਨਾਲ ਖੜ ਜਾਓਗੇ ਤਾਂ ਚੰਗਾ ਰਹੂਗਾ, ਨਹੀਂ ਫਿਰ ਉਹ ਦਿਨ ਦੂਰ ਨਹੀਂ। ਜੇ ਨਸ਼ੇ ਵਾਲੇ ਮਾਮਲੇ 'ਚ ਲਈਏ ਤਾਂ ਇਹ ਸੋਚ ਲਓ ਵੀ ਤੁਹਾਡੇ ਘਰੇ ਨਸ਼ਾ ਆਇਆ ਲਓ, ਤੇ ਜਦੋਂ ਤੁਹਾਡੇ ਘਰੇ ਆ ਗਿਆ ਤੁਸੀਂ ਕਹੋਗੇ ਸਾਡੇ ਨਾਲ ਨਹੀਂ ਕੋਈ ਖੜਦਾ, ਤੇ ਪਿੱਟੋਗੇ ਰੋਵੋਗੇ। ਜੇ ਏਜੰਟਾਂ ਵਾਲੇ ਮਾਮਲੇ 'ਚ ਕਹੀਏ ਤਾਂ ਠੱਗੀ ਕਿਸੇ ਨਾਲ ਵੀ ਵੱਜ ਸਕਦੀ ਹੈ, ਇਹ ਤੁਹਾਡੇ ਨਾਲ ਵੀ ਵੱਜ ਸਕਦੀ ਹੈ, ਕਿਉਂਕਿ ਸਾਰਾ ਪੰਜਾਬ ਬਾਹਰ ਜਾਣ ਨੂੰ ਤਿਆਰ ਬੈਠਾ। ਮਸਲਾ ਇੱਥੇ ਇਹੀ ਆ ਕਿ ਜਿਹਦਾ ਤਾਂ ਕੋਈ ਵੱਸ ਨਹੀਂ ਚੱਲਦਾ ਬਾਹਰ ਜਾਣ ਨੂੰ, ਉਹ ਤਾਂ ਕਹਿ ਜਾਂਦਾ ਵੀ ਯਾਰ ਨਹੀਂ ਬਾਹਰ ਨਹੀਂ ਜਾਣਾ ਚਾਹੀਦਾ, ਤੇ ਜਿਹਦਾ ਬਾਈ ਵੱਸ ਚੱਲਦਾ ਉਹ ਤਾਂ ਪੂਰਾ ਜ਼ੋਰ ਲਾਈ ਜਾਂਦਾ, ਉਹ ਤਾਂ ਜਾਊਗਾ। ਤੇ ਜਿੱਦਣ ਠੱਗੀ ਵੱਜਦੀ ਆ ਫਿਰ ਉਹ ਭਾਨੇ ਸਿੱਧੂ ਵਰਗਿਆਂ ਕੋਲੇ ਜਾਂਦੇ ਆ। ਅੱਜ ਭਾਨਾ ਸਿੱਧੂ ਦਵਾਉਂਦਾ ਸੀ ਪੈਸੇ, ਹੋਰ ਕੋਈ ਦਵਾ ਨਹੀਂ ਰਿਹਾ, ਤੇ ਹੁਣ ਭਾਨਾ ਸਿੱਧੂ ਜੇਲ੍ਹ ਜਾ ਵੜਿਆ, ਹੁਣ ਦੱਸੋ ਕਿਹਦੇ ਰਾਹੀਂ ਲਾਉਂਗੇ, ਕਿੱਥੋਂ ਲਾਉਂਗੇ?
ਨਹੀਂ ਦੁਬਾਰਾ। ਚਲੋ।
ਹੁਣ ਪਤਾ ਲੱਗੂਗਾ ਨਾ। ਹਾਂ ਜੇ ਲੈਣਾ ਚਾਹੁੰਦੇ ਆ ਤਾਂ ਇੱਕ ਛੋਟਾ ਜਿਹਾ ਮੈਸੇਜ ਇਹੀ ਆ ਵੀ ਆਪਦਾ ਮੱਛਰਦਾਨੀ ਚੱਕੋ, ਮੰਜਾ ਚੱਕੋ, ਬਿਸਤਰਾ ਚੱਕੋ। ਜਿਵੇਂ ਭਾਨਾ ਸਿੱਧੂ ਖੁਦ ਕਹਿੰਦਾ ਸੀ ਵੀ ਮੈਂ ਇੱਕ ਭਾਨਾ ਸਿੱਧੂ ਕਿ ਤੁਸੀਂ ਬਣ ਜਾਓ, ਬਣ ਸਕਦੇ ਆ। ਉਹਦੇ 'ਚ ਕੀ, ਉਹਦੇ ਕੀ ਐਡਾ ਕੀ ਖਾਸ ਆ ਯਾਰ? ਉਹ ਦਵਾਉਂਦਾ ਹੀ ਆ, ਸੋਸ਼ਲ ਮੀਡੀਆ ਤੇ ਹਾਈਲਾਈਟ ਆ, ਪੈਸੇ ਦਵਾਉਂਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਤੇ ਉਹਦੇ ਕੋਲ ਲੋਕ ਜਾਂਦੇ ਆ, ਉਹ ਦਵਾ ਦਿੰਦਾ, ਫੋਨ ਹੀ ਕਰਦਾ ਇੱਕ, ਹੋਰ ਕੀ ਕਰਦਾ। ਤੇ ਤੁਸੀਂ ਜਾ ਕੇ ਏਜੰਟ ਦੇ ਬਾਹਰ ਮੂਹਰੇ, ਦਫ਼ਤਰ ਮੂਹਰੇ ਜਾ ਕੇ ਬਹਿ ਜਾਓ, ਮੱਛਰਦਾਨੀ ਲੈ ਕੇ, ਮੰਜਾ ਲੈ ਕੇ, ਆਪਦਾ ਰੋਟੀ ਪਾਣੀ ਦਾ ਇੰਤਜ਼ਾਮ ਲੈ ਕੇ ਬਹਿ ਜਾਓ ਚਾਰ ਜਾਣੇ, ਤੇ ਪੈਸੇ ਮਿਲਣਗੇ, ਕਿਵੇਂ ਨਹੀਂ ਮਿਲਦੇ ਯਾਰ। ਪਰ ਬਣਨਾ ਪੈਣਾ, ਮੂਹਰੇ ਆਉਣਾ ਪੈਣਾ, ਦੁਸ਼ਮਣੀਆਂ ਲੈਣੀਆਂ ਪੈਣੀਆਂ।
ਸੋ ਇਹ ਸਨ ਸਰਨਜੀਤ ਸਰਾਂ ਜਿਨ੍ਹਾਂ ਵੱਲੋਂ, ਕਿਉਂਕਿ ਇਸ ਸਮੇਂ ਏਜੰਟਾਂ ਕੋਲ ਪੈਸੇ ਫਸਣਾ ਅਤੇ ਨਸ਼ਾ ਪੰਜਾਬ ਲਈ ਅਹਿਮ ਮੁੱਦਾ, ਪਰ ਕਿਤੇ ਨਾ ਕਿਤੇ ਸਰਕਾਰਾਂ ਵੀ ਇਹਨਾਂ ਮਸਲਿਆਂ ਦੇ ਉੱਪਰ ਚੁੱਪ ਨੇ। ਦਾਅਵੇ ਲੱਖ ਨੇ, ਪਰ ਜੇ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਨਸ਼ਾ ਅਤੇ ਟਰੈਵਲ ਏਜੰਟ ਦੇ ਠੱਗੀ ਦੇ ਸ਼ਿਕਾਰ ਲੋਕੀ ਉਸੇ ਤਰ੍ਹਾਂ ਹੀ ਹੋ ਰਹੇ ਨੇ। ਲੋੜ ਹੈ ਜਿਸ ਤਰ੍ਹਾਂ ਭਾਨਾ ਸਿੱਧੂ ਵੱਲੋਂ ਲੋਕਾਂ ਦੇ ਹੱਕ ਵਿੱਚ ਖੜਿਆ ਗਿਆ, ਉਸ ਦੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਹਾਂ ਦਾ ਨਾਰਾ ਮਾਰਨ ਦੀ, ਅਤੇ ਜਿਵੇਂ ਸ਼ਾਨੀ ਸਰਾਂ ਨੇ ਦੱਸਿਆ ਕਿ ਭਾਨਾ ਸਿੱਧੂ ਕਹਿੰਦਾ ਸੀ ਕਿ ਤੁਸੀਂ ਏਜੰਟਾਂ ਦੇ ਘਰੇ ਬਾਹਰ ਬੈਠੋ ਤਾਂ ਹੀ ਤੁਹਾਡੇ ਪੈਸੇ ਵਾਪਸ ਆਉਣਗੇ। ਇਹ ਵੀ ਕਿਤੇ ਨਾ ਕਿਤੇ ਰਾਹ ਬਣਦਾ, ਜੇਕਰ ਨਾ ਤਾਂ ਸਰਕਾਰ ਤੇ ਨਾ ਪੁਲਿਸ ਹੱਥ ਫੜੇ ਤਾਂ ਲੋਕਾਂ ਕੋਲੇ ਰਾਹ ਫਿਰ ਇਹੀ ਰਹੇਗਾ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।